ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ ਹੋਵੇ, ਆਪਣਾ ਮੋਬਾਈਲ ਨੰਬਰ ਹੈਗਾ 9871823917। ਅੱਜ ਦੀ ਵੀਡੀਓ ਵੀਰੇ ਸ਼ਹਿਰ ਬਠਿੰਡੇ ਦੀ ਹੈਗੀ, ਗੋਨਿਆਣਾ ਰੋਡ ਹੈਗਾ ਤੇ 31 ਨੰਬਰ ਗਲੀ ਹੈਗੀ। ਬਹੁਤ ਜ਼ਿਆਦਾ ਜਾਣਕਾਰੀ ਆਪਾਂ ਬਾਈ ਤੋਂ ਲਵਾਂਗੇ। ਤੇ ਅੱਜ ਚਾਰ ਐਨੀਮਲ ਆ, ਦੋ ਤਾਂ ਬਹਿੜਾਂ ਆਈਆਂ ਤੇ ਇੱਕ ਚੰਗੀ ਨੀਲੀ ਰਾਵੀ ਨਸਲ ਦੀ ਮੱਝ ਹੈਗੀ ਤੇ ਇੱਕ ਚੰਗਾ ਨੀਲੀ ਰਾਵੀ ਨਸਲ ਦਾ ਕੱਟਾ ਹੈਗਾ। ਕਿੰਨੀ ਇਹਦੀ ਉਮਰ ਆ, ਕਿੰਨਾ ਮੱਝ ਥੱਲੇ ਦੁੱਧ ਆ, ਕੀ ਗਾਈਆਂ ਦਾ ਡਿਟੇਲ ਆ, ਸਾਰਾ ਕੁਝ ਪੁੱਛ ਕੇ ਦੱਸਾਂਗੇ। ਆ ਜਾਓ ਬਾਈ ਜੀ, ਇੱਥੋਂ ਕਰ ਲੈਣੇ ਸ਼ੁਰੂ ਇੱਕ ਨੰਬਰ।
ਹਾਂਜੀ।
ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਬਾਈ।
ਤੇ ਵੀਰੇ ਨਾਮ ਐਡਰੈਸ ਬੋਲੋ।
ਬਈ ਨਾਮ ਜਗਦੀਪ ਸਿੰਘ, ਆਦਰਸ਼ ਨਗਰ, 31 ਨੰਬਰ ਗਲੀ, ਗੋਨਿਆਣਾ ਰੋਡ, ਬਠਿੰਡਾ ਬਈ।
ਅੱਜ ਵੀਰੇ ਆਪਾਂ ਕਿੰਨੇ ਨਗ ਦਿਖਾਉਣੇ ਆ ਤੇਰੇ?
ਬਈ ਇਹ ਚਾਰ ਹੀ ਦਿਖਾਉਣੇ ਆ, ਦੋ ਵੈੜਾਂ, ਇੱਕ ਮੱਝ ਆ, ਇੱਕ ਝੋਟਾ।
ਤੇ ਵੀਰੇ ਕੋਈ ਵਪਾਰ ਦਾ ਕੰਮ ਤਾਂ ਨਹੀਂ?
ਨਹੀਂ ਵੀਰੇ, ਘਰੇਲੂ ਰੱਖਿਆ।
ਘਰੇਲੂ ਪਸ਼ੂ ਆ, ਠੀਕ ਹੈ, ਠੀਕ, ਘਰੇਲੂ ਪਸ਼ੂ ਆ।
ਹਾਂਜੀ ਬਈ।
ਤੇ ਜਿਹੜੀ ਆਪਾਂ ਪਹਿਲੇ ਨੰਬਰ ਤੇ ਆਪਾਂ ਤੁਹਾਡਾ ਕੱਟਾ ਦੇਖੀ ਜਾਂਦੇ ਹੈਗੇ, ਕੀ ਡਿਟੇਲ ਆ ਵੀਰੇ ਇਹਦੀ?
ਇਹ ਬਈ ਅਲਬਕਸ ਦਾ ਬੱਚਾ ਹੈਗਾ, ਦੋ ਦੰਦ ਆ।
ਓਕੇ ਓਕੇ।
ਠੀਕ ਆ, ਹਲੇ ਆਪਾਂ ਕੋਈ ਛੱਡਿਆ ਛੁੱਟਿਆ ਹੈ ਨਹੀਂ।
ਹਾਂ, ਕੱਦ ਕਾਠ ਚੰਗਾ ਹੈ ਨਾ।
ਹਾਂ, ਕੱਦ ਕਾਠ ਚੰਗਾ, ਬਾਕੀ ਹਲੇ ਵਧਣਾ ਫੁੱਲਣਾ ਹੋਰ ਵੀ ਹੈ ਵਧੀਆ।
ਓਕੇ, ਆਹ ਦੇਖੋ ਵੀਰੇ, ਮੈਂ ਤੁਹਾਨੂੰ ਇਹਨੇ ਕਰਾਉਣਾ ਸਾਰੀਆਂ ਨੀਲੀ ਰਾਵੀ ਨਸਲ ਦੀਆਂ ਜਿਹੜੀਆਂ ਨਿਸ਼ਾਨੀਆਂ ਸਾਰੀਆਂ ਕਵਰ ਕਰਦਾ। ਪੈਰਾਂ ਤੇ ਨਿਸ਼ਾਨ ਹੈਗੇ ਆ, ਅੱਖਾਂ ਚਿੱਟੀਆਂ ਆ, ਮੱਥੇ ਤੇ ਬਲ ਬੁੱਲ ਪੂਰਾ ਗਾ। ਤੇ ਪਿੱਛੋਂ ਵੀ ਮੈਂ ਤੁਹਾਨੂੰ ਦਿਖਾਉਣਾ, ਆਹ ਦੇਖੋ ਜੀ, ਟੈਸਟੀਕਲ ਵਗੈਰਾ ਪੂਰੇ ਵਧੀਆ ਹੈਗੇ, ਬਹੁਤ ਸਾਫ ਆ।
ਬਾਕੀ ਟੈਕਲ ਦਾ ਬਹੁਤ ਸਾਫ਼ ਆ।
ਤੇ ਬਾਕੀ ਦਾ ਵੀਰੇ ਮੱਝਾਂ ਤੇ ਹਜੇ ਕ੍ਰਾਸ ਕਰਨ ਨੂੰ ਛੱਡਿਆ ਨਹੀਂ ਹੈ, ਬਸ ਤਿਆਰੀ 'ਚ ਹੀ ਆਉਂਦਾ।
ਨਹੀਂ ਨਹੀਂ, ਹਲੇ ਨਹੀਂ ਛੱਡਿਆ ਬਈ। ਹਾਂ, ਉਹ ਤਿਆਰੀ ਚ ਹੀ ਆ, ਥੋੜੇ ਟਾਈਮ ਤੱਕ ਹੋ ਜੂਗੀ ਆ।
ਠੀਕ ਆ, ਓਕੇ। ਤੇ ਵੀਰੇ ਡਿਮਾਂਡ ਕੀ ਹੈਗੀ ਇਹਦੀ?
ਡਿਮਾਂਡ ਜਾਇਜ਼ ਹੀ ਆ ਬਈ, 72,000 ਰੁਪਏ ਦਾ ਰੇਟ।
ਮਾਣ ਤਾਨ ਤਾਂ ਕਰ ਦੇਂਗੇ ਨਾ?
ਹਾਂ, ਮਾਨ ਤੁਹਾਨੂੰ ਖੁੱਲਾ ਹੋ ਜੂ ਜਿਹੜਾ ਵੀਰ ਭਾਈ ਦੂਰੋਂ ਨੇੜੋਂ ਆਊਗਾ।
ਠੀਕ ਆ। ਆ ਦੇਖੋ, ਮੈਂ ਦੁਬਾਰਾ ਫੇਰ ਦਿਖਾਣਾ, ਸਾਰੀਆਂ ਧੁੰਨ ਤੇ ਵੀ ਨਿਸ਼ਾਨ ਆ ਤੇ ਪੂਰਾ ਚੰਗਾ ਸਿੰਗ ਸੁੰਗ ਲੱਗ ਗਿਆ ਮੋੜਨ, ਪੂਰੀ ਚੰਗੀ ਕੁਆਲਿਟੀ ਦਾ ਤੇ ਕੱਦ ਕਾਠ ਪੂਰਾ ਹੈਗਾ। ਉਹ ਤਾਂ ਕਦੋਂ ਕਦ ਨਹੀਂ ਕਰਦਾ, ਸਿਆਣਾ ਵੀਰੇ ਪੂਰਾ।
ਨਾ ਨਾ, ਪੂਰਾ ਸਿਆਣਾ ਬਈ, ਬਸ ਨਹੀਂ ਵੈਸੇ ਇਹਦੀ ਆਦਤ ਆ ਥੋੜੀ ਜਿਹੀ।
ਠੀਕ ਆ ਵੀਰੇ, ਆਹ ਦੇਖੋ ਜੀ, ਸ਼ੌਂਕ ਨਾਲ ਪਾਲਿਆ ਨਾ ਵੀਰੇ ਪੂਰਾ।
ਹਾਂਜੀ, ਸ਼ੌਂਕ ਨਾਲ ਜਮਾ।
ਤੇ ਜਿਹੜੀ ਵੀਰੇ ਆਪਾਂ ਨੀਲੀ ਰਾਵੀ ਨਸਲ ਦੀ ਤੇਰੀ ਮੱਝ ਦੇਖੀ ਜਾਂਦੇ ਦੂਜੇ ਨੰਬਰ ਵਾਲੀ, ਕੀ ਡਿਟੇਲ ਹੈ ਇਹਦੀ?
ਇਹ ਬਈ ਤੀਜਾ ਸੂਆ ਸੂਈ ਆ।
ਓਕੇ,
ਠੀਕ ਆ, ਸੂਈ ਨੂੰ ਇਹਨੂੰ ਕੋਈ ਦੋ ਲਾ ਲੇ, ਕੋਈ ਡੇਢ ਮਹੀਨਾ ਲਾ ਲੇ।
ਠੀਕ ਆ ਵੀਰੇ।
ਉਹ ਮਗਰ ਕੱਟੀ ਆ ਬਈ ਇਹਦੇ ਉਹਦੀ।
ਓਕੇ, ਕੱਟੀ ਦਿਖਾ ਦਈਏ ਮਾੜੀ ਜੀ। ਆਹ ਦੇਖੋ ਕੱਟੀ। ਤੇ ਦੁੱਧ ਕਿੰਨਾ ਆ ਗਿਆ ਇਹ ਥੱਲੇ?
ਦੁੱਧ ਬਈ ਜਿਹੜਾ ਕੰਡੇ ਵਾਲਾ ਹੈਗਾ 9 ਕਿਲੋ ਰੈਡੀ ਆ।
9 ਕਿਲੋ। ਭਾਵੇਂ ਦੀ ਕੋਈ ਚੋ ਕੇ ਲੈ ਜਾ ਆਪਦਾ।
ਹਾਂ, ਭਾਵੇਂ ਚਾਰ ਡੰਗ ਚੋ ਲਿਆ, ਆਪਾਂ ਨੂੰ ਕੋਈ ਦਿੱਕਤ ਨਹੀਂ।
ਓਕੇ, ਤੇ ਡਿਮਾਂਡ ਇਹਦੀ ਵੀਰੇ?
ਨਾਰਮਲ ਸੇਵਾ ਦੇ ਆਪਣੇ। ਡਿਮਾਂਡ ਜਾਇਜ਼ ਬਈ 75,000 ਰੁਪਏ ਦਾ।
ਤੇ ਮਾਨਤਾਨ ਹੋ ਜੂ ਮੌਕੇ?
ਮਾਨ ਤਾਨ ਖੁੱਲਾ ਹੋਊਗਾ। ਹਾਂ ਬਈ, ਦੁੱਧ 9 ਕਿਲੋ ਆ।
ਦੁੱਧ 9 ਕਿਲੋ, ਜੇ ਕਿਸੇ ਨੇ ਸੇਵਾ ਵੱਧ ਕਰੀ 11 12 ਦਾ ਕਰ ਹੀ ਜਾਣਾ ਹੁਣ ਵੀ ਇਹਨੇ।
ਆਰਾਮ ਨਾਲ ਵੀਰੇ, ਆਰਾਮ ਨਾਲ। ਬਾਕੀ ਇਹਦਾ ਲੇਵਾ ਥਣ
ਆ ਦੇਖੋ, ਤੋਰੋ ਵੀਰੇ, ਖੋਲੋ ਇਹਨੂੰ। ਆ ਦੇਖੋ, ਥਣ ਲੇਵੇ ਖੁੱਲੇ ਦੀ ਆ। ਬਾਕੀ ਦਾ ਵੀਰੇ ਉਸ ਹਿਸਾਬ ਨਾਲ ਜੱਜ ਕਰ ਲਿਓ, ਵੀਡੀਓ ਬਣਾਉਣ ਦਾ ਸਮਾਂ ਆਪਣਾ 10 ਕੁ ਵਜੇ ਦਾ ਹੀ ਹੈਗਾ। ਹੱਥ ਨੂੰ ਇਹਨੇ ਪੂਰੀ ਤਿਆਰ ਹੋ ਜਾਣਾ ਤੇ ਲੇਵਾ ਇਹਨੇ ਭਰ ਲੈਣਾਗਾ।
ਹਾਂ
ਆਹ ਕਰੋ ਜੀ ਚੈੱਕ।
ਮਾਂ ਕਰਾ ਕੇ ਥਣ ਬਹੁਤ ਮੋਟਾ ਕੱਢਦੀ ਆ।
ਠੀਕ ਆ ਵੀਰੇ, ਬਾਕੀ ਤਾਂ ਤੁਸੀਂ ਆਪਦੀ ਚੋ ਕੇ ਲੈ ਜਾਓ, ਨਸਲ ਨੁਸਲ ਦੀ ਬਾਈ ਨੂੰ ਕੋਈ ਘਾਟ ਨਹੀਂ, ਤੇ ਜੇ ਕੋਈ ਘਾਟ ਹੁੰਦੀ ਆਪਾਂ ਤੁਹਾਨੂੰ ਦੱਸ ਦੇਣੀ ਸੀ। ਆ ਦੇਖੋ, ਕਰੋ ਚੈੱਕ, ਥਣ ਲੇਵਾ ਇੱਕ ਨੰਬਰ ਤੇ। ਵੀਰੇ, ਧਾਰ ਦੀ ਪੋਲੀ ਆ?
ਹਾਂ, ਪੂਰੀ ਪੋਲੀ ਆ ਬਈ।
ਠੀਕ ਆ ਵੀਰੇ, ਆ ਕਰੋ।
ਬੱਚਾ ਛੱਡ ਨਾ ਛੱਡ, ਇਹ ਵਧੀਆ ਥਾਪੀ ਮਾਰੂ।
ਠੀਕ ਆ ਵੀਰੇ। ਤੇ ਬਾਈ ਨੇ ਨਾ ਗੱਲਾਂ ਸਹੀ ਕਰੀਆਂ, ਐ ਨਹੀਂ ਵੀ ਉਹ ਜੇ ਕਿਸੇ ਕੋਲ ਹੋਰ ਹੁੰਦੀ, ਵਪਾਰੀ ਕੋਲੇ ਹੁੰਦੀ, ਅਗਲੇ ਨੇ ਕਹਿ ਦੇਣਾ 12 ਕਿਲੋ ਦੁੱਧ ਇਹ ਥੱਲੇ ਤਿਆਰ ਆ ਤੇ ਨਿਬੜਦਾ ਉਹਨਾਂ ਦਾ ਵੀ ਨੌ ਹੀ ਹੁੰਦਾਗਾ। ਤੇ ਮੁੱਲ ਇਹਦਾ 75,000 ਆ ਗਿਆ ਤੇ ਮਾਣ ਤਾਨ ਮੌਕੇ ਤੇ ਹੋ ਜੂ। ਮਗਰ ਆ ਗਈ ਕੱਟੀ, ਕੱਟੀ ਉਹ ਖੜੀ ਆ ਪਿੰਜਰੇ ਦੇ ਨਾਲ ਵੀਰੇ। ਤੇ ਹੁਣ ਵੀਰੇ ਤੀਜੇ ਨੰਬਰ ਤੇ ਆਪਣੀ ਜਿਹੜੀ ਬੈੜ ਹੈਗੀ,
ਇਹ ਬੈੜ ਬਈ ਇਹ ਹੈਗੀ ਆ ਆਪਣੇ 4 ਮਹੀਨੇ ਤੋਂ ਕੁਛ ਦਿਨ ਹੀ ਉੱਤੇ ਆ ਗੱਭਣ, ਸੈਕਸਡ ਸੀਮਨ ਲੱਗਿਆ ਹੋਇਆ ਇਹਦੇ, ਚੰਗੇ ਫਾਰਮ ਚੋਂ ਲਈ ਸੀ ਆਪਾਂ, ਚੰਗੇ ਦੁੱਧ ਵਾਲੀ ਆ।
ਗੱਭਣ। ਅੱਛਾ, ਓਕੇ।
ਇਸ ਟਾਈਮ 12 ਕਿਲੋ ਦੁੱਧ ਹੈਗਾ, ਪਰ 10 ਕਿਲੋ ਚੋ ਕੇ ਲੈ ਜਾ ਮੇਰੇ ਭਰਾ।
ਤੇ ਚੈੱਕ ਪਾਸ ਆ 4 ਮਹੀਨੇ ਦੀ,
ਹਾਂ, ਚੈੱਕ ਪਾਸ ਵੀਰੇ, ਆ ਡਾਕਟਰ ਲਿਆ ਮੈਂ।
ਸੈਕਸਡ ਸੀਮਨ ਲੱਗਿਆ।
ਹਾਂ, ਲੱਗਿਆ ਹੋਇਆ ਇਹਦੇ।
ਓਕੇ, ਆਹ ਦੇਖੋ ਵੀਰੇ ਫੇਸ ਕੁਆਲਿਟੀ। ਤੇ ਰੇਟ ਕੀ ਆ ਗਿਆ ਇਹਦਾ?
ਰੇਟ ਜਾਇਜ਼ ਹੀ ਆ ਵੀਰੇ, 65,000 ਰੁਪਈਆ।
ਠੀਕ ਆ, ਦੇਖੋ ਮਿਲਕ ਵੇਨ ਦੇਖੋ ਤੇ ਥਣ ਕੱਲਾ ਕੱਲਾ ਵੇਖੋ।
ਹਾਂ,
ਬਾਕੀ ਤਾਂ ਵੀਰੇ ਇਹਨੇ ਉਦੋਂ ਦੁੱਧ ਤਾਜੀ ਨੇ ਕਿੰਨਾ ਕੱਢਿਆ ਜਮਾ ਸਹੀ?
ਤਾਜੀ ਨੇ ਬਈ ਆਪਾਂ ਬਾਹਲਾ ਨਹੀਂ ਕਹਿੰਦੇ, 24-25 ਕਿਲੋ ਆਰਾਮ ਨਾਲ
ਓਕੇ, ਜਾਇਜ਼ ਗੱਲ ਆ ਵੀਰ ਦੀ ਜਮਾ। ਕੱਢ ਲਾ ਵੀਰੇ ਇਹਨੂੰ ਵੀ ਤੋਰ ਕੇ ਦਿਖਾ ਦਈਏ। ਡਿਮਾਂਡ 65,000 ਹੈ।
ਹਾਂ ਵੀਰੇ, ਉਹ ਮਾਨਤਾਨ ਕਰ ਦਾਂਗੇ।
ਓਕੇ, ਜਮਾ ਵੀਰੇ ਗਾਂ ਲੱਖ ਨੂੰ ਉਦੋਂ ਵਿਕੂਗੀ, ਕੋਈ ਇਹਦੇ 'ਚ ਸ਼ੱਕ ਨਹੀਂ ਹੈਗੀ। ਮੈਂ ਊਂ ਨਹੀਂ ਕਹਿੰਦਾ ਹੁੰਦਾ, ਜਿਹੜੀ ਗੱਲ ਹੁੰਦੀ ਹੈ ਮੈਂ ਉਹੀ ਕਹਿੰਦਾ। ਤੇ ਬਾਕੀ ਦੀ ਗੱਲ ਹੈਗੀ ਆ ਵੀ ਚੰਗੇ ਕੱਦ ਕਾਠ ਦੇ। ਸੂਆ ਕਹਿਮਾ ਹੁਣ ਸੂਗੀ ਇਹ?
ਇਹ ਦੂਜਾ ਸੂਆ ਸੂਈ ਵੀਰੇ।
ਠੀਕ ਆ ਵੀਰੇ, ਆਹ ਕਰੋ ਜੀ ਚੈੱਕ।
ਹਾਂ, ਇਹ ਆਪਣਾ ਵਪਾਰ ਦਾ ਕੰਮ ਸ਼ੌਂਕ ਨਾਲ ਰੱਖੇ ਆ ਪਸ਼ੂ ਸਾਰੇ।
ਲੈ ਚੱਲ ਮਾੜੀ ਜਿਹੀ ਹੋਰ, ਲੈ ਚੱਲ ਮਾੜੀ ਜੀ। ਠੀਕ ਆ ਵੀਰੇ, ਠੀਕ ਆ। ਆਹ ਕਰੋ ਜੀ ਚੈੱਕ, ਪੂਰੇ ਇੱਕ ਨੰਬਰ ਆ। ਹੁਣ ਵੀ ਥੱਲਿਓਂ ਲੇਵੇ ਲੂਵੇ ਦੀ ਐ ਪਈ ਆ, ਕੋਈ ਘਾਟ ਵਾਲੀ ਚੀਜ਼ ਨਹੀਂ।
ਹਾਂ
ਤੇ ਥਣਾ ਥੁਣਾ ਦੀ ਓਕੇ ਆ ਹੈ।
ਹਾਂ, ਥਣਾ ਥੁਣਾ ਦੇ ਓਕੇ, ਕੋਈ ਦਿੱਕਤ ਨਹੀਂ।
ਤੇ ਬਾਕੀ ਦਾ ਬਰੀਡ ਪੂਰੀ ਆ, ਹਿੱਲਣ ਹੁੱਲਣ ਵਾਲਾ ਤਾਂ ਇਹਦਾ ਕੋਈ ਉਹੋ ਜਿਹਾ ਚੱਕਰ ਹੀ ਨਹੀਂ ਹੈਗਾ, ਮੈਂ ਦੱਸ ਦਿੰਦਾ ਜੇ ਇਹੋ ਜਿਹੀ ਗੱਲ ਹੁੰਦੀ।
ਨਹੀਂ ਨਹੀਂ ਵੀਰੇ,
ਬਾਕੀ ਦਾ ਕੱਦ ਕਾਠ ਵੀ ਪੂਰਾ ਚੰਗਾ ਗਾ। ਆਹ ਕਰੋ ਜੀ ਚੈੱਕ। ਤੇ ਹੁਣ ਠੀਕ ਆ, ਆਹ ਦੇਖੋ ਜੀ ਇੱਕ ਨੰਬਰ ਧਾਰਾਂ ਧੁਰਾਂ।
ਬਾਕੀ ਸੀਲ ਵਗੈਰਾ ਬਹੁਤ ਆ ਬਈ। ਹਾਂ,
ਤੇ ਬਾਕੀ ਦੀ ਗੱਲ ਥਣ ਥੁਣ ਬਹੁਤ ਚੰਗਾ ਲੱਗਿਆ ਗਾ, ਕੋਈ ਇਹੋ ਜਿਹੀ ਗੱਲ ਨਹੀਂ। ਲੇਵਾ ਦੇਖੋ, ਆਥਣ ਨੂੰ ਭਰ ਲੈਣਾ।
ਫੁੱਲ ਭਰਦੀ ਆ ਵੀਰੇ।
ਦੁਬਾਰਾ ਫੇਰ ਮੈਂ ਤੁਹਾਨੂੰ ਦੱਸ ਦਿੰਦਾ ਗਾ, ਵੀਡੀਓ ਬਣਾਉਣ ਦਾ ਸਮਾਂ ਸਿਰਫ 10 ਵਜੇ ਦਾ ਹੀ ਆ, ਸਾਰਾ ਦਿਨ ਹੀ ਪਿਆ ਗਾ। ਤੇ ਜਿਹੜੀ ਵੀਰੇ ਚੌਥੇ ਨੰਬਰ ਤੇ ਆਪਣੀ ਬੈੜ ਹੈਗੀ,
ਹਾਂ ਬਈ, ਇਹ 8 ਮਹੀਨਿਆਂ ਤੋਂ ਉੱਪਰ ਆ, ਵੇਰਕਾ ਸੀਮਨ ਦੀ ਆਪ ਆ, ਵੇਰਕੇ ਤੋਂ ਇਹ ਤੋਂ ਗੱਭਣ ਆ।
ਇਹਦੇ ਲੱਗਿਆ ਵਗਾ।
ਹਾਂਜੀ ਵੀਰੇ, ਤੇ ਇਹ ਦੂਜੇ ਵਾਸਤੇ।
ਠੀਕ ਆ। ਤੇ ਕਿਹੜਾ ਸੂਏ ਵਾਸਤੇ ਗੱਭਣ ਹੁਣ? ਦੂਜੇ ਵਾਸਤੇ?
ਹਾਂ ਬਈ, ਹਾਂ, ਦੁੱਧੋਂ ਡਰਾਈ ਕਰੀ ਜਾਂਦੇ ਬਸ।
ਪਹਿਲੇ ਸੂਏ ਸੂਈ ਵੀ ਆ। ਦੁੱਧੋਂ ਡਰਾਈ ਆ ਹੁਣ ਕਰੀ ਜਾਂਦੇ। ਖੋਲ ਲਾ ਵੀਰੇ ਇਹਨੂੰ, ਤੋਰ ਕੇ ਦਿਖਾ ਦੀ।
ਹਾਂ,
ਆ ਦੇਖੋ ਪੂਰੀ ਵਧੀਆ ਥੱਲੇ ਤੋਂ, ਤੇ ਕੱਦ ਕਾਠ ਬਹੁਤ ਵਧੀਆ ਹੈਗਾ, ਕਿਸੇ 'ਚ ਨਹੀਂ ਘਾਟ ਕੱਦ ਕਾਠ ਦੀ ਤਾਂ।
ਕੱਦ ਦੀ ਫੁੱਲ ਆ ਬਈ, ਇਹਦੀ ਤੋਰ ਹੀ ਦੇਖ।
ਹਾਂਜੀ ਵੇਖੋ, ਆਹ ਦੇਖੋ, ਦੇਖੋ ਕਿੱਡਾ ਕੱਦ ਆ ਇਹਦਾ, ਤੇ ਥਣਾ ਥੁਣਾ ਵੀ ਸਾਫ਼ ਆ ਗਈ, ਕੋਈ ਕਮੀ ਨਹੀਂ ਹੈਗੀ ਇਹਦੇ 'ਚ। ਤੇ ਰੀਜਨਲ।
ਹਾਂ, ਪਹਿਲੇ ਸੂਏ ਨੇ 20-21 ਲੀਟਰ ਦੁੱਧ ਪਾਇਆ ਇਹਨੇ।
ਅੱਛਾ, ਓਕੇ।
ਹਾਂ, ਤੇ ਐਤਕੀ ਬਾਹਲਾ ਨਹੀਂ ਤਾਂ 24-25 ਆਰਾਮ ਨਾਲ ਪਾ ਜੂਗੀ।
ਬਾਕੀ ਨਾ ਬਾਈ ਦੀਆਂ ਸਾਂਭੀਆਂ ਪਾਲੀਆਂ ਵਾਂਗਾਂ ਵਧੀਆ, ਗੌਰ ਕਰੀ ਵੀ ਆ ਪੂਰੀ ਪਸ਼ੂਆਂ ਦੀ, ਕੋਈ ਇਹੋ ਜਿਹੀ ਗੱਲ ਨਹੀਂ ਹੈਗੀ ਵੀ ਕੋਈ ਟੁੱਟੀਆਂ ਭੱਜੀਆਂ ਜਿਹੀਆਂ ਹੋਣ, ਚੰਗੇ ਹੀ ਪਸ਼ੂ ਹੈਗੇ। ਤੇ ਡਿਮਾਂਡ ਵੀਰੇ ਦੀ
ਡਿਮਾਂਡ ਇਹਦੀ 70,000 ਰੁਪਏ।
ਤੇ ਮਾਨਤਾਨ ਮੌਕੇ ਤੇ ਹੋ ਜਾਊਗਾ।
ਹਾਂਜੀ ਬਈ,
ਤੇ ਨੰਬਰ ਫੇਰ ਬੋਲ ਦੇ ਵੀਰੇ।
ਆ ਦੇਖੋ ਜੀ, ਨੇੜੇ ਤੋਂ ਤੁਹਾਨੂੰ ਮੈਂ ਇਹਦੀ ਮਿਲਕ ਵੇਨ ਚੈੱਕ ਕਰਾਉਣਾ। ਨੰਬਰ ਬੋਲ ਦਿਓ।
ਹਾਂ, ਪੂਰਾ 700 ਪੂਰਾ 900 5707।
ਦੁਬਾਰਾ ਫੇਰ ਬੋਲ ਦਿਓ।
ਪੂਰਾ 700 ਪੂਰਾ 900 5707।
ਬਾਕੀ ਦੇ ਵੀਰੇ ਸਕਰੀਨ ਤੇ ਵੀ ਲੱਗ ਜਾਣਾ। ਤੇ ਚਾਰ ਵਹਿੜਾਂ ਸੀ, ਚਾਰ ਨਗ ਸੀ, ਚਾਰੇ ਤੁਹਾਨੂੰ ਦਿਖਾਤੇ, ਦੋ ਵਹਿੜਾਂ। ਚੌਥੇ ਨੰਬਰ ਵਾਲੀ ਵਹਿੜ 70,000 ਡਿਮਾਂਡ ਹੈ ਨਾ ਵੀਰੇ?
ਹਾਂਜੀ ਵੀਰੇ, 70,000।
ਤੇ ਮਾਨਤਾਨ ਹੋ ਜੂ। ਦੂਜੇ ਨੰਬਰ ਵਾਲੀ ਵਹਿੜ 65,000, 4 ਮਹੀਨੇ ਦੀ ਚੈੱਕ ਪਾਸ, 12 ਕਿਲੋ ਦੁੱਧ, 65,000 ਰੇਟ ਆ, ਮਾਨਤਾਨ ਹੋ ਜੂ। ਤੀਜੇ ਨੰਬਰ ਵਾਲੀ, ਦੂਜੇ ਨੰਬਰ ਵਾਲੀ ਆ ਗਈ ਨੀਲੀ ਰਾਵੀ ਨਸਲ ਦੀ ਮੱਝ, ਦੁੱਧ 9 ਕਿਲੋ ਰੈਡੀ, 1.5 ਮਹੀਨੇ ਦੀ, ਮਹੀਨੇ ਦੇ ਨੇੜੇ ਸੂਈ ਵੀ ਆ। ਤੇ ਮੁੱਲ ਇਹਦਾ ਕੀ 75 ਸੀ ਹਨਾ?
ਹਾਂਜੀ ਵੀਰੇ।
ਮੁੱਲ 75,000, ਮਾਨਤਾਨ ਹੋ ਜੂ। ਬੱਚਾ ਆ ਖੜਾ ਕੱਟੀ। ਤੇ ਜਿਹੜਾ ਤੁਹਾਨੂੰ ਪਹਿਲੇ ਨੰਬਰ ਤੇ ਨੀਲੀ ਰਾਵੀ ਨਸਲ ਦਾ ਕੱਟਾ ਦਿਖਾਇਆ ਸੀਗਾ, ਪੂਰਾ ਵਧੀਆ, ਸਾਰੀਆਂ ਨਿਸ਼ਾਨੀਆਂ ਕਵਰ ਕਰਦਾ।
ਹਾਂ, ਅਲਪੱਖ ਦਾ ਬਾਈ ਬੱਚਾ ਬਈ।
ਹਾਂ, ਇਹਦੀ ਡਿਮਾਂਡ ਸੀਗੀ ਹਨਾ ਵੀਰ?
ਇਹਦੀ 72,000 ਆ ਬਈ।
72,000 ਦੀ ਡਿਮਾਂਡ ਸੀ ਤੇ ਮੌਕੇ ਤੇ ਮਾਨਤਾਨ ਬਾਈ ਜ਼ਰੂਰ ਕਰ ਦੂ। ਚਾਰ ਨਗ ਸੀ, ਚਾਰੇ ਤੁਹਾਨੂੰ ਦਿਖਾਤੇ। ਤੇ ਨੰਬਰ ਬਾਈ ਨੇ ਬੋਲਤਾ, ਗੋਨਿਆਣਾ ਰੋਡ, ਆਦਰਸ਼ ਨਗਰ, 31 ਨੰਬਰ ਗਲੀ ਹਨਾ ਵੀਰੇ?
ਹਾਂ।
ਸਾਰੇ ਵੀਰਾਂ ਦਾ ਐਂਡ ਤਾਈਂ ਵੀਡੀਓ ਦੇਖਣ ਲਈ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਨਾਲ। ਧੰਨਵਾਦ ਜੀ।